ਪਿੰਡ ਚੋਮੋ ਵਿਖੇ ਗੁਰਦੁਆਰਾ ਸਾਹਿਬ ਵਿਖੇ ਇੱਕ ਔਰਤ ਵੱਲੋਂ ਬੇਅਦਬੀ ਕਰਨ ਦੀ ਕੀਤੀ ਕੋਸ਼ਿਸ਼। ਥਾਣਾ ਆਦਮਪੁਰ ਅਧੀਨ ਆਉਂਦਾ ਪਿੰਡ ਚੋਮੋ ਵਿਖੇ ਕਰੀਬ ਸਵੇਰੇ ਕਰੀਬ ਛੇ ਵਜੇ ਪਿੰਡ ਦੀ ਕਰੀਬ ਪਚਵੰਜਾ ਸਾਲਾ ਔਰਤ ਵੱਲੋਂ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਮੌਕੇ ਤੇ ਹਾਜ਼ਰ ਗ੍ਰੰਥੀ ਸਿੰਘ, ਗੁਰਦੁਆਰਾ ਪ੍ਰਬੰਧਕ ਕਮੇਟੀ ਸਮੇਤ ਸਮੂਹ ਪਿੰਡ ਵਾਸੀਆਂ ਵੱਲੋਂ ਔਰਤ ਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ। ਇਸ ਬੇਅਦਬੀ ਦੀ ਘਟਨਾ ਗੁਰਦੁਆਰਾ ਸਾਹਿਬ ਦੇ ਸੀਸੀਟੀਵੀ ਕੈਮਰਿਆਂ ਵਿੱਚ ਰਿਕਾਰਡ ਹੈ। ਬਿੰਦੀ। ਇਸ ਮਾਮਲੇ ਦੀ ਸੂਚਨਾ ਮਿਲਦਿਆਂ ਹੀ ਸ਼੍ਰੋਮਣੀ ਕਮੇਟੀ ਮੈਂਬਰ ਅਤੇ ਸਿੱਖ ਜਥੇਬੰਦੀਆਂ ਦੇ ਆਗੂਆਂ ਦੇ ਨਾਲ-ਨਾਲ ਵੱਡੀ ਗਿਣਤੀ ਵਿੱਚ ਇਲਾਕਾ ਵਾਸੀਆਂ ਵਿੱਚ ਵੱਡਾ ਰੋਸ ਵੇਖਣ ਨੂੰ ਮਿਲ ਰਿਹਾ ਹੈ। ਕੁਲਵੰਤ ਸਿੰਘ, ਡੀਐਸਪੀ ਸਬ ਡਿਵੀਜ਼ਨ ਆਦਮਪੁਰ ਨੇ ਇਸ ਮਾਮਲੇ ਸਬੰਧੀ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਵੱਲੋਂ ਪਿੰਡ ਦੇ ਗੁਰਦੁਆਰਾ ਸਾਹਿਬ 'ਚ ਬੇਅਦਬੀ ਕਰਨ ਵਾਲੀ ਔਰਤ ਨੂੰ ਗ੍ਰਿਫਤਾਰ ਕਰ ਉਸ ਦੇ ਖਿਲਾਫ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਆਦਮਪੁਰ ਤੋਂ ਇਕਬਾਲ ਮਹੇ, ਗੌਤਮ ਸਹੋਤਾ ਤੇ ਸੁਖਦੇਵ ਲੋਹਾਰੀਆਂ ਦੀ ਵਿਸ਼ੇਸ਼ ਰਿਪੋਰਟ।
ਮੈਂ ਪੌਣੇ ਛੇ ਵਜੇ ਆਇਆ ਜੀ ਅੰਦਰੋਂ।
ਬਾਬਾ ਜੀ।
ਤੇ ਬੇਅਦਬੀ ਹੋਣ ਤੋਂ ਬਚਾਅ ਹੋ ਗਿਆ। ਉਸ ਸ਼ਖਸ ਨੇ ਪਹਿਲਾਂ ਕਾਰਡ ਪਏ ਸੀ ਗੁਰਦੁਆਰਾ ਸਾਹਿਬ ਜੀ ਦੀ ਬਰਸੀ ਦੇ, ਉਹ ਤਿੰਨ ਚਾਰ ਕਾਰਡ ਪਾੜ ਦਿੱਤੇ ਪਹਿਲਾਂ।
ਜੀ ਜੀ
ਸਾਨੂੰ ਇੱਧਰ ਕੈਮਰੇ ਤੋਂ ਪਤਾ ਲੱਗ ਗਿਆ।
ਜੀ, ਉਹ ਔਰਤ ਤੁਹਾਡੇ ਪਿੰਡ ਦੇ ਸੀ?
ਹਾਂ, ਉਹ ਪਿੰਡ ਦੇ ਦੱਸਦੇ ਆ।
ਕੀ ਨਾਮ ਕੀ ਉਹਨਾਂ ਦਾ ਸਰ?
ਉਹਨਾਂ ਦਾ ਨਾਮ ਪਰਮਜੀਤ ਕੌਰ ਆ।
ਜੀ।
ਹਾਂਜੀ, ਤੇ ਜਿਸ ਵੇਲੇ ਮੈਂ ਫਿਰ ਉਹ ਕਾਰਡ ਪੜਦੀ ਦੇਖਿਆ ਤੇ ਮੈਂ ਫਿਰ ਜਦੋਂ ਫਿਰ ਕਸ਼ਹਿਰੇ ਬ੍ਰੈਂਡ ਦੇ ਨਾਲ ਹੀ ਮੈਂ ਅੰਦਰ ਚਲੇ ਗਿਆ ਤੇ ਉਹਨੇ ਰਮਾਲਾ ਸਾਹਿਬ ਗੁਰੂ ਸਾਹਿਬ ਜੀ ਦਾ ਉਤਾਰਿਆ ਹੋਇਆ ਸੀਗਾ, ਤੇ ਜਦੋਂ ਮੈਂ ਕੋਲ ਗਿਆ ਤੇ ਉਹ ਡੰਡੌਤ ਬੰਦਨ ਅਨਕ ਵਾਰ ਉਹ ਸ਼- ਇਹ ਸ਼ਬਦ ਪੜਨ ਲੱਗ ਪਈ ਤੇ ਚੌਰ ਸਾਹਿਬ ਕਰਨ ਲੱਗ ਪਈ।
ਜੀ।
ਜਦੋਂ ਮੈਂ ਕਿਹਾ ਵੀ ਤੁਸੀਂ ਭੈਣ ਜੀ ਜਰਾਬਾਂ ਨਹੀਂ ਖੋਲੀਆਂ, ਜਰਾਬਾਂ ਖੋਲ ਕੇ ਫੇਰ ਆਓ, ਤੇ ਉੱਠ ਕੇ ਚਲੇ ਗਈ ਬਾਹਰ। ਇਹ ਬਾਹਰ ਆ ਕੇ ਫਿਰ ਮੈਂ ਫੜ ਲਈ, ਉਹ ਨੱਠਣ ਲੱਗੀ ਸੀ, ਮੈਂ ਬਾਹਰ ਆ ਕੇ ਫੜ ਲਈ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਉਹਦੇ ਵਿੱਚ ਜੋ ਵੀ ਇੱਕ ਘਟਨਾ ਵਾਪਰੀ ਆ, ਬੜੀ ਦੁੱਖ ਵਾਲੀ ਗੱਲ ਆ। ਜਦੋਂ ਵੀ ਆਪਾਂ ਕੋਈ ਇਸ ਘਟਨਾ ਤੇ ਆਉਂਦੇ ਆ, ਹਮੇਸ਼ਾ ਇਹ ਗੱਲ ਇੱਥੇ ਆ ਜਾਂਦੀ ਹੈ ਕਿ ਇਹਨਾਂ ਦਾ ਦਿਮਾਗੀ ਤੌਰ ਤੇ ਠੀਕ ਨਹੀਂ ਹੈਗੇ। ਪਰ ਅਸੀਂ ਇਹ ਜ਼ਰੂਰ ਕਹਿੰਦੇ ਆ, ਜੇ ਠੀਕ ਨਹੀਂ ਤਾਂ ਸਾਂਭ ਕੇ ਰੱਖਣਾ ਚਾਹੀਦਾ।
ਮੈਂ ਨਹੀਂ ਸਮਝਦਾ ਕਿ ਇਹ ਘਟਨਾ ਵਾਪਰੇ। ਉਹਦੇ ਵਿੱਚ ਸਾਰੀ ਸੰਗਤ ਇਕੱਠੀ ਹੋਈ ਸੀ, ਸੰਗਤ ਨੇ ਆਪਣਾ ਫੈਸਲਾ ਦਿੱਤਾ ਆ। ਨਾ ਤਾਂ ਸਾਡਾ ਇਕੱਲਿਆਂ ਫੈਸਲਾ, ਨਾ ਹੋਰ ਕਿਸੇ ਦਾ, ਇੱਕ ਸੰਗਤ ਦਾ ਫੈਸਲਾ ਆ। ਸਾਰਿਆਂ ਨੇ ਫੈਸਲਾ ਇਹ ਕੀਤਾ ਕਿ ਪਰਚਾ ਕੀਤਾ ਜਾਵੇ, ਪਰਚਾ ਕਰਾ ਕੇ ਤੇ ਇਹਦੇ ਜੋ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਵੇ। ਅਸੀਂ ਸਾਰੇ ਇਹਨਾਂ ਸਹਿਮਤ ਆ, ਕਾਨੂੰਨੀ ਵਾਰ ਕਾਰਵਾਈ ਕੀਤੀ ਜਾਊਗੀ ਅਤੇ ਕਾਨੂੰਨ ਦੇ ਵਿੱਚ ਜਿੱਥੇ ਵੀ ਕੋਈ ਕਾਨੂੰਨ ਇਹਨੂੰ ਕੋਈ ਸਜ਼ਾ ਦਿੰਦੇ ਆ, ਉਹ ਸਾਰਿਆਂ ਨੂੰ ਮਨਜ਼ੂਰ ਆ। ਅਤੇ ਨਾਲ ਸਿੱਖ ਸੰਗਤ ਦੇ ਨਾਲ ਜਿੱਥੇ ਵੀ ਲੋੜ ਆ, ਅਸੀਂ ਐਸ ਜੀ ਪੀ ਸੀ ਮੈਂਬਰ ਦੇ ਹੋਣ ਦੇ ਨਾਤੇ ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ, ਕਿਉਂਕਿ ਸਾਡੀਆਂ ਡਿਊਟੀਆਂ ਵੀ ਇਸੇ ਕਰਕੇ ਲੱਗੀਆਂ ਆ ਕਿ ਜਿੱਥੇ ਸੰਗਤ ਨੂੰ ਲੋੜ ਆ ਗੁਰੂ ਘਰ ਵਾਸਤੇ, ਅਸੀਂ ਉੱਥੇ ਗੁਰੂ ਘਰ ਲਈ ਤਿਆਰ ਆ।
ਜੀ ਸਰ, ਇਹ ਘਟਨਾ ਕਿੰਨੇ ਵਜੇ ਸਰ ਵਾਪਰੀ ਗਈ?
ਇਹ ਸਵੇਰੇ ਵਾਪਰੀ ਆ।
ਜੀ ਜੀ, ਕਿਹੜੇ ਪਿੰਡ ਕਿਹੜੇ?
ਪਚਵੰਜਾ ਮਿੰਟ ਪੰਜ ਪਿੰਡ ਚੋਮੋ ਦੇ ਵਿੱਚ ਹੈ ਜੀ।
ਜੀ
ਗੁਰਦੁਆਰਾ ਸਾਹਿਬ ਪ੍ਰਧਾਨ ਸਾਹਿਬ ਮੇਰੇ ਨਾਲ ਖੜ੍ਹੇ ਆ।
ਜੀ।
ਇਹ ਪਿੰਡ ਦੇ ਵਿੱਚ ਇਹ ਵਾਪਰੀ ਆ ਇਹ ਘਟਨਾ। ਜਿਹਦੇ ਵਾਪਰੀ ਆ ਤਾਂ ਮੈਨੂੰ ਸਵੇਰੇ ਫੋਨ ਚੱਲ ਗਿਆ ਸੀ ਅਤੇ ਮੈਂ ਉਸ ਵੇਲੇ ਐਸ ਐਚ ਓ ਸਾਹਿਬ ਵੀ ਖੜ੍ਹੇ, ਮੈਂ ਇਹਨਾਂ ਨੂੰ ਉਸ ਵੇਲੇ ਫੋਨ ਕੀਤਾ ਸੀ ਕਿ ਤੁਸੀਂ ਉਹਦੇ 'ਤੇ ਪਰਚਾ ਹੀ ਕਰ ਦਿਓ, ਕੰਮ ਨਿਬੜੇ ਅਤੇ ਤਾਂ ਹੀ ਕੰਮ ਮੁੱਕਣੇ ਆ।
ਜੀ। ਜੀ
ਲੋਕਾਂ ਦੇ ਵਿੱਚ, ਸੰਗਤ ਦੇ ਵਿੱਚ ਰੋਸ ਹੈ ਇਸ ਗੱਲ ਦਾ, ਕਿਉਂਕਿ ਜਿਹੜੇ ਇਹਨਾਂ ਦਾ ਫੋਨ ਆ ਤੋਂ ਬਾਅਦ ਮੈਨੂੰ ਫੋਨ ਬੜੇ ਆਏ ਆ।
ਜੀ ਸਰ।
ਜਦੋਂ ਫੋਨ ਆਉਣਾ ਫਿਰ ਸਭ ਤੋਂ ਸੰਗਤ 'ਚ ਕਿੰਨਾ ਰੋਸ ਹੁੰਦਾ ਇਹਨਾਂ ਗੱਲਾਂ ਦਾ, ਅਤੇ ਇਸ ਕਰਕੇ ਉਹ ਪਰਚੇ ਨਾਲ ਇਹ ਗੱਲ ਮੁੱਕਣੀ ਆ।
ਜੀ ਜੀ
ਉੱਦਾਂ ਜੇ ਆਪਾਂ ਕੋਈ ਗੱਲ ਕਰੀਏ ਤਾਂ ਮੈਂ ਨਹੀਂ ਉਸ ਗੱਲ ਦੇ ਵਿੱਚ ਇਹ ਕਹਿੰਦਾ ਕਿ ਜ਼ਰੂਰ ਕਰੋ, ਕਿਸੇ ਨੂੰ ਛੱਡੋ। ਠੀਕ ਆ, ਕਾਨੂੰਨ ਛੱਡੇ ਨਾ ਛੱਡੇ, ਕਾਨੂੰਨ ਦਾ ਕੰਮ ਆ।
ਜੀ ਜੀ ਕੀ ਸਰ ਮੰਗ ਕੀ ਹੈ ਸਰ ਆਪਣੀ?
ਬਸ ਮੰਗ ਇਹੀ ਆ।
ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਈ ਇੰਦਰਜੀਤ ਸਿੰਘ।
ਕੀ ਨਾਮ ਸਰ ਤੁਹਾਡਾ? ਜੀ ਜੀ ਸਰ।
ਤੇ ਸਵੇਰੇ ਜਿਹੜਾ ਘਟਨਾ ਵਾਪਰੀ ਗਈ ਅੰਮ੍ਰਿਤ ਵੇਲੇ ਅਰਦਾਸ ਹੋਣ ਤੋਂ ਬਾਅਦ, ਤੇ ਬੀਬੀ ਆਈ ਆ, ਅੰਦਰ ਆਈ, ਜਰਾਬਾਂ ਨਹੀਂ ਲਾਹੀਆਂ, ਮੱਥਾ ਨਹੀਂ ਟੇਕਿਆ। ਆਣ ਕੇ ਉੱਥੇ ਸਾਡੇ ਗੁਰਦੁਆਰਾ ਸਾਹਿਬ ਛੇਵੇਂ ਪਾਤਸ਼ਾਹ ਗੁਰੂ ਗੁਰਦੁਆਰਾ ਸਾਹਿਬ ਤੋਂ ਮਹਾਰਾਜ ਦਾ ਬੰਦਗੀ ਸੀ ਮਹਾਂਪੁਰਸ਼ਾਂ ਦੀ, ਉਹਦੇ ਕਾਰਡ ਪਏ ਸੀ, ਪਹਿਲਾਂ ਕਾਰਡ ਪਾੜੇ, ਉਹ ਤੋਂ ਉਹਨੂੰ ਕੁਛ ਨਹੀਂ ਕੀਤਾ, ਜਾ ਕੇ ਸਿੱਧੀ ਤਾਬਿਆ ਬਹਿ ਗਈ।
ਜੀ
ਗ੍ਰੰਥੀ ਸਿੰਘ ਨੇ ਆਪਣੇ ਕਮਰੇ ਵਿੱਚ ਉਹਦਾ ਲੱਗਾ ਸੀ ਕੈਮਰਾ, ਤੇ ਉਹਦੇ ਵਿੱਚੋਂ ਉਹਨਾਂ ਦੇ ਘਰ ਵਾਲੇ ਨੇ ਦੇਖਿਆ ਤੇ ਉਸੀ ਟਾਈਮ ਉਹ ਜਾ ਕੇ ਦੌੜ ਕੇ ਉਹਨਾਂ ਨੂੰ ਰੋਕਿਆ, ਜਦ ਕਿ ਅੱਧਾ ਰੁਮਾਲਾ ਚੱਕਿਆ ਸੀ ਤੇ ਜਦ ਕਿ ਉਹ ਪਹੁੰਚ ਗਏ ਤੇ ਉਹਨੂੰ ਫੜ ਕੇ ਠਾਲਿਆ।
ਹਾਂਜੀ। ਜੀ।
ਜਦ ਕਿ ਉਹ ਦੌੜ ਪਈ ਤੇ ਉਹਨੂੰ ਮੂਹਰੇ ਘੇਰ ਕੇ ਖੜਿਆ, ਜਾਂ ਉਹਨੂੰ ਪਿੰਡ ਨੂੰ ਸਾਰੇ ਇਕੱਠੇ ਹੋ ਕੇ ਅਸੀਂ।
ਜਿਵੇਂ ਕਿ ਲੋਕਾਂ ਵੱਲੋਂ ਦੱਸਿਆ ਗਿਆ।
ਪਿੰਡ ਚੋਪੋਂ ਦੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸ੍ਰੀ ਅਵਤਾਰ ਸਿੰਘ ਜੀ ਦੇ ਬਿਆਨ ਦੇ ਆਧਾਰ ਤੇ ਪਰਮਜੀਤ ਕੌਰ ਪਤਨੀ ਰਜਿੰਦਰ ਸਿੰਘ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ ਔਰ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਜੀ। ਜੀ। ਠੀਕ ਹੈ।